ਕਾਫੀ ਵਾਰਤਾਂ ਹੋਈਆਂ ਐ ਐ ਐਸਐਸਪੀ ਸਾਹਿਬ ਸਾਡੇ ਗੌਰਵਤੜਾ ਜੀ ਦੀਆਂ ਹਾਦਸਾਂ ਤੇ ਅਸੀਂ ਸਮਾਜ ਵਿਰੋਧੀ ਅੰਸਰਾਂ ਵਿਰੁੱਧ ਬਿੱਡੀ ਮੈਂਪ ਤਹਿਤ ਦੋ ਸਨੇਚਰ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਵਾ ਬਰਾਮਦ ਕੀਤੀ ਆ ਸਰ ਕਿਹੜੇ ਸਨੇਚਿੰਗ ਮੂਵਮੈਂਟ ਇਹਨੇ ਕਿੱਥੋਂ ਇਹ ਸ਼ਹਿਰ ਚ ਕਰਦੇ ਆ ਬਾਹਰ ਇਹ ਤਨ ਤਨ ਸ਼ਹਿਰ ਚ ਤੇ ਫੜੇ ਗਏ ਵਿਅਕਤੀਆਂ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨਜੀਤ ਸਿੰਘ ਜੀ ਲਈ ਸਨਨੀ ਹੈ ਜੀ ਇਹ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਸਪਮਾ ਤਰਨਤਰਨ ਦੇ ਇੱਕ ਗਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀ ਹੈ ਗਾਜੀਕੋਟ ਰੋਡ ਤੇ ਕਿਥੇ ਵੇਚਦੇ ਸੀ ਸਰ ਲੈ ਕੇ ਕੁਛ ਇਹਦਾ ਕੋਈ ਫਰਸਟੀਗੇਸ਼ਨ ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਡ ਗਵਾਨ ਜੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ ਚ ਵੇਚ ਦਿੰਦੇ ਸੀ ਜਿਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੋਈ ਜਿਹੜਾ ਹੈਗਾ ਸੰਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਜਿੰਨਾ ਸਨੈਚ ਕਰਕੇ ਲੈ ਜਾਂਦਾ ਹੈ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਨੈੱਟ ਮੂਵਮੈਂਟ ਕਰਦੇ ਰਹੇ ਸੀ ਕੱਥੇ ਕਰਦੇ ਇਹ ਤਾਂ ਚੋਰੀ ਦੇ ਵਹੀਕਲ ਤੇ ਇੰਨਾ ਬੁਲਟ ਹੈ ਨਾ ਕੋ ਇੱਕ ਜਿਹੜਾ ਬਰੰਭ ਕਰ ਲਿਆ ਚੋਰੀ ਦਾ ਉਹ ਵੀ ਇਹਨਾਂ ਅਸ਼ੀਦਾ ਸਾਹਿਬ ਲਾਗੂ ਚੋਰੀ ਕੀਤਾ ਤੇ ਇੱਕ ਐਕਟਵਾ ਚੋਰੀ ਦੀ ਜਾਂ ਐਕਟਵਾ ਤੇ ਜਾਂ ਬੁਲਟ ਤੇ ਜਾਂਦੇ ਕਈ ਵਾਰ ਇਕੱਲਾ-ਇਕੱਲਾ ਕਈ ਵਾਰ ਦੋਵੇਂ ਇਕੱਠੇ ਜੀ ਟੋਟਲ ਮੋਬਾਈਲ ਕਿੰਨੇ ਹੰਜ਼ਾਨ ਟੋਟਲ 10 ਮੋਬਾਈਲ ਬਰੰਭਤ ਕੀਤੇ ਵਕਫ ਵਕ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦੇ ਨੇ ਹਾਂ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਆ ਉਹ ਸਾਰੇ ਹੁਣ ਡੰਗਾਈ ਨਾ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ ਸਾਰੇ ਲੋਕਾਂ ਨੂੰ ਕੀ ਕਹਿਣਾ ਚਾਹਦੇ ਹੋ ਜਦੋਂ ਉਹ ਇਸ ਤਰ੍ਹਾਂ ਮੋਬਾਈਲ ਸਨੇਚ ਹੋਵੇ ਕੰਪਲੇਂਟ ਲਿਖਾਉਣ ਆ ਕੇ ਦੱਸਣ ਬਿਲਕੁਲ ਬਿਲਕੁਲ ਅਸੀਂ ਜੇ ਤਾਂ ਵੀ ਕੋਈ ਇਹੋ ਜੀ ਵਾਰਦਾਤ ਹੁੰਦੀ ਹੈ ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ ਕਿਉਂਕਿ ਮੋਬਾਈਲ ਅੱਜ ਕੱਲ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਦਾ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰਦਾਤਾਂ ਆਈਆਂ ਸਾਨੂੰ ਇਤਲਾਹ ਦੇਣ ਦੀ ਖੋਜ ਹੋ ਗਏ ਨਹੀਂ ਆਉਂਦੇ ਲੋਕ ਇ ਤੇ ਆ ਹੁਣ ਇੱਕ ਆदमी ਨੇ ਇਤਲਾਹ ਦਿੱਤੀ ਉਤੋਂ ਪੈਰਵੀ ਕਰਕੇ ਅਸੀਂ ਦਾਅ ਬਰੰਭ ਕਰ ਲਏ